ਹਾਂਜੀ, ਹੈਲੋ, ਕੀ ਹਾਲ ਚਾਲ ਹੈ ਜੀ? ਤੇ ਸੂਟ ਜਿਵੇਂ ਕਿ ਹਨਾ ਤੁਹਾਨੂੰ ਦੱਸਿਆ ਹੀ ਸੀਗਾ, ਸੂਟਾਂ ਦੀ ਕਟਿੰਗ ਇੱਕ ਕੱਟ ਲਿਆ ਹੈਗਾ ਤੇ ਤਿੰਨ ਹਲੇ ਪਏ ਆ। ਤੇ ਕਾਟਨ ਦੇ ਹੈਗੇ ਆ, ਉਹ ਪੀਚ ਵੀ ਕਾਟਨ ਦਾ ਤੇ ਫਰੋਜ਼ੀ ਵੀ, ਤੇ ਦੂਸਰਾ ਹੈਗਾ ਡਿਜੀਟਲ ਵਾਲਾ।
ਛੱਤੀ।
ਤੇ ਨਾਪ ਲਿਖ ਰਹੀ ਹਾਂ। ਫਿਰ ਅੱਜ ਹੈਗਾ ਵਧੀਆ ਦਿਨ, ਕੇਰਾਂ ਇੱਕ ਵਾਰੀ ਕਟਿੰਗ ਕਰਕੇ ਤੇ ਫਿਰ ਸਿਲਾਈ ਤੇ ਹੋ ਜਾਣਾ ਵਾ। ਅੱਜ ਇਸ ਤਰ੍ਹਾਂ ਇਹਨਾਂ ਨੂੰ ਥੱਲੇ ਦਰੀ ਵਿਛਾਤੀ ਹੈ ਕੱਟਣ ਵਾਸਤੇ, ਉਹਦੇ ਉੱਪਰ ਇਹ ਲੋਟ ਨਹੀਂ ਸੀ ਆਉਂਦੀਆਂ, ਉੱਤੇ ਕੱਪੜਾ ਵਿਛਾ ਲੈਂਦੇ ਸੀ ਤੇ ਫਿਰ ਆਪਦੇ ਇਹਨਾਂ ਦੇ ਬਹਿਣ ਨੂੰ ਥਾਂ ਨਹੀਂ ਸੀ ਰਹਿੰਦਾ, ਫਿਰ ਇਹ ਅੱਗੇ ਅੱਗੇ ਕਰ ਲੈਂਦੇ। ਤੇ ਅੱਜ ਇਹ ਥੱਲੇ ਹੀ ਕਟਿੰਗ ਕਰ ਰਹੀ ਹਾਂ। ਤੇ ਹੋਰ ਵਧੀਆ ਜੀ, ਠੀਕ ਠਾਕ ਆ। ਤੇ ਜਿਹੜੇ ਚੈਨਲ ਤੇ ਨਵੇਂ ਜੁੜਦੇ ਆ ਜੀ, ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਕਮੈਂਟ ਕਰਿਆ ਕਰੋ, ਸਪੋਰਟ ਮੀ। ਚਲੋ ਠੀਕ ਹੈ ਜੀ, ਫਿਰ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ ਮਿਲਦੇ ਹਾਂ। ਬਹੁਤ ਸੋਹਣੇ ਕੋਟਨ ਦੇ ਸੂਟ ਹੈ ਜੀ ਇਹ।
ਮੈਨੂੰ ਤਾਂ ਆਪ ਨੂੰ ਨਹੀਂ ਮਿਲਿਆ ਆਪਦਾ ਹਜੇ।
ਦੇਖੋ ਜੀ, ਹੈ ਨਾ, ਕਹਿ ਰਹੀ ਹਾਂ ਵੀ ਕਿਉਂ ਕੱਪੜੇ ਹੋਰ ਆ ਜਾਂਦੇ ਇਹਨਾਂ ਕੋਲੇ ਸਿਉਣ ਵਾਲੇ, ਆਪਦੇ ਸਿਉਂਤੇ ਨਹੀਂ ਜਾਂਦੇ।
ਮੈਂ ਤਾਂ ਆਪਦਾ ਸਿਉਣਾ ਸਿੱਖਦਾ।
ਮੈਂ ਤਾਂ ਆਪਦਾ ਸਵਾਉਣਾ ਸੀਗਾ।
ਰਾਤ ਮੇਰੀ ਭੈਣ ਕਰੀਏ ਆਪਦੇ ਤਾਂ ਸਿਉਂ ਲਾ, ਕਹਿੰਦੀ ਦਿਖਾ ਦੇ ਕੋਈ ਸਿਉਂ ਕੇ।
ਸਲਵਾਰ ਵੀ ਕੱਟ ਲਈ ਜੀ ਇਹ, ਤੇ ਆਪਾਂ ਕੁੜਤੀ ਕੱਟ ਲਈ ਇਹ ਵਾਲੀ, ਯਾਨੀ ਕਿ ਦੋ ਸੂਟ ਕੱਟ ਲਏ ਆ ਹਲੇ। ਵੇਖਦੇ ਹਾਂ ਫਿਰ ਇਹਨਾਂ ਦੀ ਡਰਾਫਟਿੰਗ ਵਗੈਰਾ ਕਰਦੇ ਹਾਂ। ਇਹ ਹੋ ਗਈ ਆ। ਇੱਥੇ ਰੱਖ ਦੇ, ਉਧਰਲੇ ਪਾਸੇ ਰੱਖ ਦਿਓ ਉੱਥੇ, ਕੋਈ ਨਹੀਂ ਫਿਰ ਫੜਾ ਆਵਾਂਗੇ। ਤੇ ਆਪਣੇ ਆ ਗਿਆ ਜੀ ਅੱਜ ਫੇਰ ਮੀਂਹ, ਰਾਤ ਵੀ ਸਾਰੀ ਰਾਤ ਮੀਂਹ ਆਈ ਗਿਆ ਤੇ ਬਾਹਰ ਨਾ ਖੁੱਲ੍ਹਾ ਸੀਗਾ ਆਹ ਵਾਲਾ ਸ਼ੀਸ਼ੇ ਵਾਲਾ, ਤੇ ਫੇਰ ਅੰਦਰ ਸਾਰੇ ਮੀਂਹ ਪਾਣੀ ਵੜ ਗਿਆ ਸਾਰੇ।
ਮੰਮੀ, ਉਹ ਨਾ ਉਹ ਪਾਣੀ ਨਾ ਪਾਣੀ ਨਾ ਬਾਹਲਾ ਅੰਦਰ ਆਉਂਦਾ ਸੀ ਉਹ ਫੇਰ
ਉਹ ਮਗਰਲਾ ਬਾਹਰ ਉਡਾ ਦੇਣਾ ਸੀ ਵੱਡਾਂ ਵਾਲੇ ਅੰਦਰ।
ਤਾਂ ਲੌਬੀ ਵਾਂਗੂ ਵੜਨ ਵਾਲਾ ਸੀ, ਫਿਸਲਣ ਹੁੰਦੀ ਸੀ, ਐਂ ਪਾਣੀ ਦੌੜਦਾ ਸੀ।
ਉਹ ਰਾਤ ਵੀ ਆ ਗਿਆ ਸੀ।
ਫਿਰ ਮੈਂ ਪਤਾ ਕੀ ਕੀਤਾ? ਫਿਰ ਮੈਂ ਨਾ ਉਹ ਮੈਟ ਜਿਹਾ ਥਾਂ ਤੇ ਪਿਆ ਸੀ।
ਉਹ ਹੁੰਦਾ ਹਵਾ ਨਾ।
ਫਿਰ ਮੈਂ ਫਿਰ ਤਾਂ ਮੈਂ ਅੱਧੇ ਕੁ ਥਾਂ ਤੇ ਨਾ ਕੱਪੜਾ ਰੱਖਤਾ ਸੀ, ਮੈਂ ਫਿਰ ਗਾਂਹ ਨੂੰ ਨਹੀਂ ਆਉਂਦਾ ਸੀ।
ਚੱਲ ਕੋਈ ਨਹੀਂ, ਤਾਂ ਵਾਈਪਰ ਮਾਰ ਦਿਆਂਗੇ। ਹੁਣ ਚੱਲ ਗਏ ਘਰੇ, ਚਾਹ ਬਣਾਈਏ ਕਿ ਡੈਡੀ ਦੀ ਵੇਟ ਕਰ ਲਈਏ?
ਡੈਡੀ ਦੀ ਵੇਟ ਕਰ ਲੈਂਦੇ ਹਾਂ।
ਤੂੰ ਪਾਣੀ ਪੀ ਲੱਗੇ ਰਾ, ਕੇਲਾ ਖਾਇਆ ਹੁੰਦਾ ਫਰਿੱਜ 'ਚ ਪਏ ਸੀ।
ਨਹੀਂ, ਕੋਈ ਨਹੀਂ, ਹਾਂ ਮੈਂ ਦੁੱਧ ਮੈਂ ਪਿਸ਼ਾਬ ਕਰਦੀ ਹਾਂ।
ਜਾ ਵੜਾ ਉੱਤੇ ਲੈ ਲੈ ਚੁੰਨੀ ਤੇ ਉਹੀ ਲੈ ਲੈਂਦਾ, ਛਤਰੀ ਕੱਢ ਲਿਆ ਤੇ ਬੈੱਡ 'ਚ ਪਈ ਆ।
ਕੋਈ ਨਹੀਂ ਪੁੱਤ, ਮੈਂ ਤਾਂ ਖੁੱਲਾ ਪਿਸ਼ਾਬ ਵੀ ਕਰਕੇ ਆਉਣਾ।
ਉਹ ਬਾਹਰ ਖੋਲ ਕੇ ਜਾ ਉਧਰੋਂ ਯਾਰ, ਹਵਾ ਆਊਗੀ ਹੁਣ, ਹਵਾ ਵੀ ਖੜ ਗਈ ਤੇ ਵੀ ਹੋ ਗਿਆ।
ਠੀਕ ਆ, ਮੈਂ ਕੇਰਾਂ ਨੂੰ ਸਾਡੇ ਘਰੇ ਡੱਕੇ ਹੀ ਬਾਅਦ ਚ ਅਸੀਂ ਦਿਨ ਲਾ ਦਾਂਗੇ।
ਚੱਲ ਕੋਈ ਨਹੀਂ, ਫਿਰ ਉਹ ਉਧਰਲੇ ਪਾਸੇ ਸੌਖਾ ਸੀਗਾ ਨਾ ਲੰਘਣਾ।
ਇੱਧਰ ਆਉਂਦਾ ਤਾਂ ਬਾਹਲਾ ਭਿੱਜਦਾ, ਨਾਲੇ ਬੈਗ ਵੀ ਚੱਲਾ ਡੱਕੀ, ਨਾਲੇ ਬੈਗ ਵੀ।
ਹਾਂ, ਚੱਲ ਕੋਈ ਨਹੀਂ, ਬਹੁਤ ਜ਼ਿਆਦਾ ਸੀਗਾ ਜੀ, ਚੜ੍ਹ ਕੇ ਆਇਆ ਮੀਂਹ ਤੇ ਹੁਣ ਹੋ ਗਿਆ।
ਮੈਂ ਤਾਂ ਆਪ ਕੀ ਆਂਦਾ ਸੀਗਾ ਕਿ ਬਾਬਾ ਜੀ ਹੈ ਨਵੀਂ ਭਾਈ ਮੈਨੂੰ ਘਰੇ ਪਹੁੰਚ ਜਾਂਦਾ ਪਹਿਲਾਂ ਹੀ ਲੈ ਕੇ।
ਇਧਰੋਂ ਬਾਹਲਾ ਆਇਆ ਚੜ੍ਹ ਕੇ ਬਠਿੰਡੇ ਵਾਲੇ ਪਾਸਿਓਂ।
ਆਹ ਉਹ ਜਦੋਂ ਵੀ ਉਹਨੂੰ ਲਾਇਆ।
ਐਡਾ ਦਿਨ ਜਿਹੜਾ ਲਾਈਟਾਂ ਹਜੇ ਨਹੀਂ ਬੰਦ ਕਰਦਾ। ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵੇਰ ਦਾ ਟਾਈਮ ਹੋ ਗਿਆ ਜੀ, ਵੀਰਵਾਰ ਦੀ ਸਵੇਰ ਹੋ ਗਈ ਜੀ ਅੱਜ। ਰਾਤ ਵੀ ਮੀਂਹ ਆਇਆ ਸੀਗਾ ਅਤੇ ਸਵੇਰੇ ਵੀ ਆ ਗਿਆ ਜੀ ਛੇ ਕੁ ਵਜੇ ਮੀਂਹ ਅਤੇ ਅੱਠ ਵਜਣ ਵਾਲੇ ਆ। ਰੋਟੀ ਖਾਣ ਲੱਗਦੇ ਸੀ ਆਪਾਂ, ਇਸ਼ਨਾਨ ਕਰਕੇ ਹਟੇ ਸੀ, ਰੋਟੀ ਖਾ ਕੇ ਪਾਠ ਕਰਾਂਗੇ। ਸਹਿਜ ਉੱਠ ਗਿਆ ਸਕੂਲ ਅਤੇ ਮੌਸਮ ਠੀਕ ਹੋ ਗਿਆ ਹੁਣ ਤਾਂ। ਸੁਬਾਹ ਸਵੇਰੇ ਤਾਂ, ਸ਼ਾਮ ਅਤੇ ਸਵੇਰੇ ਤਾਂ ਠੀਕ ਜਿਹਾ ਹੋ ਜਾਂਦਾ ਅਤੇ ਪਰ ਉਹ ਹੋ ਗਿਆ, ਪਤਾ ਨਹੀਂ ਆ ਬਾਂਹ 'ਤੇ ਕੀ ਲੜ ਗਿਆ, ਧੱਫੜ ਹੀ ਬਣ ਗਿਆ ਐਡਾ ਵੱਡਾ। ਅਤੇ ਚਲੋ ਬਾਕੀ ਠੀਕ ਠਾਕ ਹੈ ਜੀ, ਵਧੀਆ, ਵਾਹਿਗੁਰੂ ਦੀ ਕਿਰਪਾ। ਅਤੇ ਮੀਂਹ ਹੁਣ ਬਹੁਤ ਪੈ ਰਿਹਾ ਐਤਕੀ, ਠੰਡ ਵੀ ਲੱਗਦਾ ਜਲਦੀ ਹੋ ਜੂਗੀ ਕਿਉਂਕਿ ਗਰਮੀ ਬਹੁਤ ਪਈ ਹੈਗੀ। ਬਾਕੀ ਵਧੀਆ ਜੀ, ਹੈ ਨਾ। ਅਤੇ ਜਿਹੜੇ ਚੈਨਲ 'ਤੇ ਨਵੇਂ ਜੁੜਦੇ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਿਆ ਕਰੋ ਜੀ। ਸਪੋਰਟ ਕਰਿਆ ਕਰੋ ਜੀ ਆਪਦੀ ਭੈਣ ਨੂੰ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਕੱਲ੍ਹ ਕਿਸੇ ਮੇਰੇ ਭਰਾ ਨੇ, ਭੈਣ ਨੇ, ਮਾਤਾ ਨੇ, ਜੋ ਵੀ ਹੈ ਨਾ ਹੈਗੇ ਭੈਣ ਭਰਾ, ਕਮੈਂਟ ਕੀਤਾ ਸੀਗਾ ਕਿ ਮੈਂ ਵੀ ਫਸਟ ਕਮੈਂਟ ਵਾਸਤੇ ਵੀ ਧੰਨਵਾਦ ਕਹਿ ਰਹੇ ਸੀ ਅਤੇ ਸਾਨੂੰ ਬਹੁਤ ਵਧੀਆ ਲੱਗਿਆ ਜੀ ਤੁਸੀਂ ਕਮੈਂਟ ਕੀਤਾ, ਬਹੁਤ ਵਧੀਆ ਪਿਆਰ ਸਤਿਕਾਰ ਨਾਲ ਜੀ। ਅਤੇ ਇੰਨਾ ਮਾਣ ਬਖਸ਼ਦੇ ਹੋ ਜੀ ਗੱਲਾਂ ਬਾਤਾਂ 'ਚ ਹੈ ਨਾ, ਬਹੁਤ ਵਧੀਆ ਲੱਗਦਾ ਜੀ ਹੈ ਨਾ। ਆਪਾਂ ਇੰਨੇ ਕੁ ਦੇ ਕਾਬਲ ਨਹੀਂ ਸੀਗੇ, ਤੁਸੀਂ ਬਣਾਇਆ। ਚਲੋ ਜੀ, ਇਸੇ ਤਰ੍ਹਾਂ ਪਿਆਰ ਸਤਿਕਾਰ ਬਖਸ਼ਦੇ ਰਹੋ ਜੀ ਆਪਾਂ ਨੂੰ, ਤੁਹਾਡੇ ਪਿਆਰ ਸਤਿਕਾਰ ਨਾਲ ਹੀ ਅੱਗੇ ਚੱਲ ਰਹੇ ਹਾਂ ਅਤੇ ਆਪਾਂ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਪਲੀਜ਼ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਜੇ ਕਿਸੇ ਮੇਰੀ ਭੈਣ ਨੇ ਇੱਥੋਂ ਨੇੜੇ ਬਠਿੰਡੇ ਜ਼ਿਲ੍ਹੇ 'ਚ ਸੂਟ ਸਿਲਾਈ ਕਰਾਉਣਾ ਹੋਵੇ ਅਤੇ ਬਹੁਤ ਘੱਟ ਰੇਟ ਦੇ ਵਿੱਚ ਆਪਾਂ ਸਿਲਾਈ ਕਰਦੇ ਹਾਂ ਜੀ, ਕਿਉਂਕਿ ਜੀ ਆਮ ਬੁਟੀਕਾਂ ਵਾਲੀਆਂ ਨੇ ਰੇਟ ਬਹੁਤ ਹਾਈ ਕੀਤੇ ਹੋਏ ਆ, ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈਗੀ ਹੈ ਜੀ, ਖਰਚਾ ਹੀ ਬਹੁਤ ਪੈ ਜਾਂਦਾ ਸੂਟ ਦਾ। ਪਰ ਹੁਣ ਇੰਨਾ ਜੀ ਆਪਣੀ ਆਪ ਦੀ ਦੁਕਾਨ ਕਰਕੇ ਲੈਸ ਲੂਸ ਸਾਰਾ ਕੁਛ ਆਪਣੇ ਕੋਲ ਹੀ ਹੁੰਦਾ ਹੈਗਾ।
ਤੇ ਤਿੰਨ ਸੌ, ਸਾਢੇ ਤਿੰਨ ਸੌ ਮੰਨ ਲਓ ਲਾਉਣ ਵਾਲਾ ਸੂਟ ਹੈਗਾ ਤੇ ਡੇਢ ਕੁ ਸੌ ਰੁਪਈਆ ਦੂਜੇ ਸੂਟ ਦੀ ਸਾਦੇ ਦੀ ਸਵਾਈ ਹੈ ਪਾਈਪਿੰਗ ਲਾ ਕੇ। ਜੇ ਕਿਸੇ ਮੇਰੀ ਭੈਣ ਨੇ ਸਿਲਾਈ ਕਰਾਉਣਾ ਹੋਵੇ ਤੇ ਜੀ ਆਪਣਾ ਵੀਡੀਓ ਦੇ ਵਿੱਚ ਨੰਬਰ ਮੈਂਸ਼ਨ ਕਰ ਦਿਆਂਗੇ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਚਲੋ ਠੀਕ ਹੈ ਜੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ। ਬਾਕੀ ਵਧੀਆ ਜੀ, ਕੱਲ੍ਹ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਚਲੋ ਠੀਕ ਹੈ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ।